Aone punjabi TV ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਫਰੀਦਕੋਟ ਤੋਂ। ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਸਾਦਿਕ ਥਾਣੇ ਦੀ ਪੁਲਿਸ ਨੂੰ ਅੱਜ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਸਾਦਿਕ ਥਾਣੇ ਦੀ ਪੁਲਿਸ ਦੇ ਵੱਲੋਂ ਤਿੰਨ ਚੋਰਾਂ ਨੂੰ 13 ਝੋਨੇ ਦੇ ਕੱਟਿਆਂ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਚੋਰਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਵੀ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਬਾਰੇ ਸਾਦਿਕ ਥਾਣੇ ਦੀ ਐਸਐਚਓ ਮੈਡਮ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ aone punjabi news channel. ਅੱਜ 31 ਦਸੰਬਰ, ਦਿਨ ਚੜ੍ਹਦੇ ਸਾਰ ਹੀ ਪੁਲਿਸ ਨੂੰ ਵੱਡੀ ਵੱਡੀ ਸਫਲਤਾ ਮਿਲੀ ਹੈ। ਕੁਛ 18 ਗੱਟੇ ਕੋਈ ਚੋਰੀ ਹੋਏ ਸੀ ਸ਼ੈਲਰ ਦੇ ਵਿੱਚੋਂ। ਅੱਜ ਅਸੀਂ ਸਦਰ ਥਾਣਾ ਸਾਦਿਕ ਖੜ੍ਹੇ ਹਾਂ। ਉਹ ਜਿਹੜੇ ਬੱਚਿਆਂ ਨੇ ਚੋਰੀ ਕੀਤੀ ਸੀ, ਉਹਨਾਂ ਦੇ ਪੇਰੈਂਟਸ ਵੀ ਨਾਲ ਖੜ੍ਹੇ ਹੈ, ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ ਮਾਤਾ, ਕੀ ਗੱਲ ਹੋਈ ਸੀ ਜੀ?
ਵੀਰੇ, ਗੱਲ ਤਾਂ ਕੋਈ ਨਹੀਂ, ਬੱਚਿਆਂ ਦਾ ਬੱਚੇ ਸੀ, ਗਲਤੀ ਕਰ ਬੈਠੇ, ਸਾਨੂੰ ਤਾਂ ਆਪ ਨੂੰ ਨਹੀਂ ਪਤਾਗਾ। ਹਾਂਜੀ।
ਤੇ ਕਦੋਂ ਇਹ ਉਹਨਾਂ ਨੇ ਚੋਰੀ ਕੀਤੀ ਸੀ?
ਜੇ ਸਾਨੂੰ ਜੀ ਪਤਾ ਹੁੰਦਾ ਤਾਂ ਫਿਰ ਅਸੀਂ ਚੋਰੀ ਵਾਸਤੇ ਜਾਣ ਦੇਣਾ ਸੀ ਉਹਨਾਂ ਨੂੰ ਜੀ?
ਅੱਜ ਤੁਸੀਂ ਕਿਉਂ ਆਏ ਉੱਥੇ, ਕੀ ਗੱਲ ਹੈਗੀ ਅੱਜ?
ਵੀਰੇ, ਅਸੀਂ ਤਾਂ ਬੱਚਿਆਂ ਦੇ ਆਪਦਿਆਂ ਦੇ ਮਗਰ ਆਏ ਵੀ ਚੱਲ ਗਲਤੀ ਕਰ ਬੈਠੇ ਆ, ਜੇ ਗਲਤੀ ਉਹਨਾਂ ਨੂੰ ਮਾਫੀ, ਅਸੀਂ ਤਾਂ ਉਹਨਾਂ ਵਾਸਤੇ ਮਾਫੀ ਮੰਗਦੇ ਆ ਵੀਰੇ। ਹੋਰ ਅਸੀਂ ਉਹਨਾਂ ਨੂੰ ਮਾਫੀ ਮੰਗਦੇ ਆ ਵੀ ਸਾਡੀ ਤਾਂ ਚੱਲ ਬੱਚੇ ਗਲਤੀ, ਅਸੀਂ ਉਹਨਾਂ ਖਾਤਰ ਅਸੀਂ ਮਾਫੀ ਮੰਗਦੇ ਆ। ਹਾਂਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਨਾ ਬੱਚਿਆਂ ਦਾ ਵੀ ਕੋਈ ਮਸਲਾ ਹੋ ਸਕੇ, ਤੇ ਚਲੋ ਉਹਨਾਂ ਨੇ ਗਲਤੀ ਕਰ ਲਈ ਤੇ ਭੁਗਤਣਗੇ ਵੀ ਜ਼ਰੂਰ, ਭੁਗਤੀ ਜਾਂਦੇ ਆ, ਬੈਠੇ ਆ। ਤੇ ਪਰ ਅਸੀਂ ਇਹ ਆਂਦੇ ਸੀ ਵੀ ਹੱਥ ਬੰਨ੍ਹ ਕੇ ਸਾਡੀ ਬੇਨਤੀ ਜੇ ਸਾਡੇ ਬੱਚਿਆਂ ਤੇ ਨਾ ਪਰਚਾ ਕੱਟਿਆ ਜਾਵੇ।
ਮਾਂ-ਬਾਪ ਦਾ ਕਹਿਣਾ ਹੈ ਕਿ ਬੱਚਿਆਂ ਨੇ ਗਲਤੀ ਕੀਤੀ ਹੈ, ਗਲਤੀ ਦੀ ਸਜ਼ਾ ਕਾਨੂੰਨ ਕਿਸ ਤਰ੍ਹਾਂ ਦਿੰਦਾ ਹੈ, ਕੀ ਹੁੰਦਾ ਹੈ, ਦੇਖਦੇ ਹਾਂ ਆਉਣ ਵਾਲੇ ਸਮੇਂ 'ਚ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਮੁਕੱਦਮਾ ਦਰਜ ਕੀਤਾ ਗਿਆ?
ਹਾਂਜੀ, ਇਹ ਕੱਲ੍ਹ ਮਿਤੀ 30/12/24 ਨੂੰ ਪਰਮਜੀਤ ਸਿੰਘ ਸਨ of Sohan Singh, ਜਿਹੜਾ ਇੱਥੇ ਸ਼ੈਲਰ ਦੇ ਵਿੱਚ, ਵਰਿੰਦਾਵਨ ਸ਼ੈਲਰ ਦੇ ਵਿੱਚ, ਰਾਈਸ ਮਿਲ ਦੇ ਵਿੱਚ ਬਤੌਰ ਮੁਨਸ਼ੀ ਕੰਮ ਕਰਦਾ ਹੈ। ਇਹਨੇ ਏਐਸਆਈ ਨਛੱਤਰ ਸਿੰਘ ਨੂੰ ਇੰਟੀਮੇਸ਼ਨ ਦਿੱਤੀ ਸੀ ਕਿ ਜਿਹੜਾ ਸਾਡੇ ਸ਼ੈਲਰ ਦੇ ਵਿੱਚੋਂ ਝੋਨਾ ਕਰੀਬ 18 ਬੋਰੀਆਂ ਚੋਰੀ ਹੋਇਆ ਹੈ ਅਤੇ ਇਹਨਾਂ ਨੇ ਜਿਹੜਾ ਦੋਸ਼ੀਆਂ ਬਾਰੇ ਵੀ ਸਾਨੂੰ ਦੱਸਿਆ, ਤਾਂ ਏਐਸਆਈ ਨਛੱਤਰ ਸਿੰਘ ਨੇ ਜਿਹੜਾ ਤੁਰੰਤ ਐਕਸ਼ਨ ਲੈ ਕੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਆ।
ਕਿੰਨੇ ਦੋਸ਼ੀ?
ਦੋਸ਼ੀ ਇਹਦੇ ਵਿੱਚ ਤਿੰਨ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦੀ ਪਛਾਣ ਹੋਈ?
ਇਹ ਦੇਖੋ ਜੀ, ਇੱਕ ਤਾਂ ਹੈਗਾ ਆ Monu Singh son of Raju Singh, Akashdeep Singh son of Charanjit Singh, Gurpinder Singh son of Kaka Singh. ਇਹ ਤਿੰਨੋਂ ਵਾਸੀਆਂ ਸਾਦਿਕ ਦੇ ਰਹਿਣ ਵਾਲੇ ਆ।
ਕਿਹੜੀਆਂ ਧਾਰਾਂ ਦੇ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਹੋਇਆ ਜੀ?
ਇਹਨਾਂ ਦੇ ਖਿਲਾਫ ਧਾਰਾ 331 ਸਬ ਸੈਕਸ਼ਨ 4, 305 BNS।
ਇਹ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ ਇਹਨਾਂ ਤੇ?
ਨਹੀਂ, ਇਹਨਾਂ 'ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਕੀ ਅਗਲੀ ਕਾਰਵਾਈ ਜੀ?
18 ਬੋਰੀ ਨੇ ਝੋਨੇ ਲੈ ਗਏ ਚੱਕ ਕੇ, ਇਹ ਕਿਸੇ ਤੋਂ ਲਏ ਆ ਜਾਂ ਕਿਵੇਂ ਲਏ ਆ?
ਨਹੀਂ, ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਇਹਨਾਂ ਨੇ ਦੱਸਿਆ ਵੀ ਅਸੀਂ ਜਿਹੜਾ ਤੁਰ ਕੇ ਮੋਢਿਆਂ 'ਤੇ ਰੱਖ ਕੇ ਜਿਹੜੇ ਝੋਨੇ ਦੇ ਬੋਰੀਆਂ ਲੈ ਕੇ ਗਏ, 13 ਬੋਰੀਆਂ ਬਰਾਮਦ ਕਰ ਲਈਆਂ। ਹਾਂਜੀ।
ਅਗਲੀ ਕਾਰਵਾਈ?
ਅਗਲੀ ਤਫਤੀਸ਼ ਜਾਰੀ ਹੈ ਜੀ। ਇਹਨਾਂ ਤੋਂ ਹੋਰ ਪੁੱਛਗਿੱਛ ਕਰਕੇ ਵੀ ਹੋਰ ਹੁਣ ਤੱਕ ਇਹਨਾਂ ਨੇ ਕਿੰਨੀਆਂ ਚੋਰੀਆਂ ਕੀਤੀਆਂ, ਉਹਦੇ ਸੰਬੰਧੀ ਅਸੀਂ ਭਾਲ ਕਰ ਨਹੀਂ, ਪਹਿਲਾਂ ਤਾਂ ਨਹੀਂ ਕੋਈ ਕੇਸ।
ਪਹਿਲਾਂ ਵੀ ਕੇਸ ਹੈਗਾ?
ਹਾਂਜੀ।
Aone punjabi TV ਦੇ ਲਈ ਫਰੀਦਕੋਟ ਤੋਂ ਜਸਵਿੰਦਰ ਵਰਮਾ ਦੀ ਖਾਸ ਰਿਪੋਰਟ।